ਸੂਬਾ ਸਰਕਾਰ ਵੱਲੋਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਨਾ ਪੁਗਾਉਣ ਦੇ ਚਲਦਿਆਂ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸੜਕਾਂ ਤੇ ਉਤਰੇਗੀ। ਅੱਜ ਚੰਡੀਗੜ੍ਹ ਵਿੱਚ ਬੀਜੇਪੀ ਮਹਿਲਾ ਮੋਰਚਾ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਸਾਲ ਵੀਹ ਸੌ ਬਾਈ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਇਸ ਸੰਬੰਧੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ ਸੀ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਬਾਈ ਨਵੰਬਰ ਵੀਹ ਸੌ ਇੱਕੀ ਨੂੰ ਮੋਗਾ ਰੈਲੀ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਤੀਜੀ ਗਰੰਟੀ ਦਿੰਦਿਆਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਭਰੋਸਾ ਦਿੱਤਾ ਸੀ। ਉਹਨਾਂ ਕਿਹਾ ਕਿ ਇਸ ਝੂਠੀ ਗਰੰਟੀ ਨੂੰ ਚਾਰ ਸਾਲ ਪੂਰੇ ਹੋ ਜਾਣਗੇ, ਪਰ ਅੱਜ ਵੀ ਮਹਿਲਾਵਾਂ ਨੂੰ ਉਹਨਾਂ ਪੈਸਿਆਂ ਦਾ ਇੰਤਜ਼ਾਰ ਹੈ।
ਭੈਣਾਂ ਦਾ ਅਠਤਾਲੀ ਹਜ਼ਾਰ ਰੁਪਏ ਤੇਰੇ ਸਿਰ ਚੜ੍ਹ ਗਿਆ। ਮੇਰੇ ਖਿਆਲ 'ਚ ਅਗਰ ਮੈਂ ਯਾਦ ਮੈਂ ਡੇਟ ਨਾ ਭੁੱਲਾਂ ਤੇ ਇੱਕੀ ਨਵੰਬਰ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕੇਜਰੀਵਾਲ ਨੇ ਐਲਾਨ ਕੀਤਾ ਸੀ, ਸਰਕਾਰ ਬਣਦੇ ਹਜ਼ਾਰ ਰੁਪਇਆ ਦੇਵਾਂਗੇ। ਤੇ ਜੇ ਮਹੀਨੇ ਦਾ ਹਜ਼ਾਰ ਹੈ ਤੇ ਚਾਰ ਸਾਲ ਦਾ ਅਠਤਾਲੀ ਹਜ਼ਾਰ ਰੁਪਇਆ, ਅਗਲੇ ਮਹੀਨੇ ਉਹ ਉਨਤਾਲੀ ਹੋ ਜਾਣਾ। ਕਿਹੜਾ ਵਿਕਾਸ? ਅਗਰ ਵਿਕਾਸ ਹੋਇਆ ਤੇ ਇਹਨਾਂ ਦਾ ਹੋਇਆ।